ਤੈਨੂੰ ਭਰਾਵਾ ਆਪਣੇ ਨਾ ਇੱਕ ਪਿੰਡ ਦੀ ਗੱਲ ਦੱਸਦਾ। ਕੀ ਹੋਇਆ ਕਿ ਸਾਡੇ ਨਾ ਯਾਰ ਇੱਕ ਪਿੰਡ 'ਚ ਸੀਗਾ ਬੰਦਾ ਰਹਿੰਦਾ, ਉਹਦੀ ਕਿਤੇ ਘਰਵਾਲੀ ਹੈ ਨਾ ਇੱਦਾਂ ਠੀਕ ਨਹੀਂ ਸੀਗੀ ਅਤੇ ਉਹ ਕਿਤੇ ਮਰ ਗਈ। ਠੀਕ ਨਹੀਂ ਰਹਿੰਦੀ ਸੀ, ਘਰਵਾਲੀ ਉਹਦੀ ਮਰ ਗਈ ਅਤੇ ਉਹ ਭਰਾਵਾ ਸਾਹਿਬ ਉਹਦੇ ਸੰਸਕਾਰ ਵਾਸਤੇ ਨਾ ਜਾਣੀ ਕਿ ਉਹਨੂੰ ਫਿਰ ਸਾਰੇ ਇਕੱਠੇ ਹੋਏ ਪਿੰਡ ਦੇ ਅਤੇ ਉਹਨੂੰ ਲੈ ਕੇ ਜਾ ਰਹੇ ਸੀਗੇ। ਜਦੋਂ ਲੈ ਕੇ ਜਾ ਰਹੇ, ਉਹਨੂੰ ਚੱਕਿਆ ਹੋਇਆ ਅਤੇ ਉਹ ਵਿਚਾਰਾ ਬੜਾ ਰੋਵੇ ਹੈਂ। ਉਹ ਇੰਨਾ ਰੋਵੇ ਵੀ ਜਾਣੀ ਕਿ ਬਾਹਲਾ ਹੀ ਪਿਆਰ ਸੀ ਜਿੱਦਾਂ ਹੁੰਦਾ ਉਹਦਾ ਆਪਣੀ ਘਰਵਾਲੀ ਦੇ ਨਾਲ। ਉਹ ਕੀ ਹੋਇਆ ਕਿ ਉਹ ਇੱਕ ਬੰਦਾ ਜਿਹੜਾ ਮੂਹਰੇ ਚੱਕਿਆ ਸੀਗਾ ਜਿਨ੍ਹਾਂ ਨੇ ਨਾ ਜਾਣੀ ਉਹ ਉਹਦੀ ਅਰਥੀ ਨੂੰ ਅਰਥੀ ਨੂੰ ਚੱਕਿਆ ਸੀਗਾ ਅਤੇ ਉਹਦਾ ਕਿਤੇ ਪੈਰ ਹੈ ਨਾ ਫਿਸਲ ਗਿਆ। ਪੈਰ ਜਿੱਦਾਂ ਤੁਰੇ ਜਾਂਦੇ ਸੀਗੇ ਅਤੇ ਪੈਰ ਫਿਸਲ ਗਿਆ ਅਤੇ ਉਹ ਇੱਕ ਖੰਭਾ ਸੀਗਾ ਅਤੇ ਖੰਭੇ 'ਤੇ ਅਰਥੀ ਖੰਭੇ ਵਿੱਚ ਲੱਗੀ। ਉਹ ਜਿੱਦਾਂ ਹੀ ਖੰਭੇ ਵਿੱਚ ਲੱਗੀ ਅਤੇ ਉਹਦੀ ਪਤਾ ਨਹੀਂ ਕਿਤੇ ਸਾਹ ਰੁਕਿਆ ਸੀ ਖਰੇ ਕੀ ਗੱਲ ਸੀਗੀ, ਕਿੱਦਾਂ ਉਹ ਖੰਭੇ ਵਿੱਚ ਲੱਗੀ ਅਤੇ ਉਹ ਉਹ ਤਾਂ ਉੱਠ ਕੇ ਬਹਿ ਗਈ। ਉਹ ਸਾਰੇ ਜਣੇ ਕਹਿੰਦੇ, ਉਹ ਇਹ ਕੀ ਹੋ ਗਿਆ, ਉਹ ਤਾਂ ਜੀਂਦੀ ਹੋ ਗਈ, ਉਹ ਜੀਂਦੀ ਹੋ ਗਈ, ਹੈਂ। ਕਹਿੰਦੇ ਲੈ ਕੇ ਚਲੋ ਵੀ ਇਹਨੂੰ ਵਾਪਸ ਆਪਣੇ, ਹੈਂ, ਇਹ ਤਾਂ ਠੀਕ ਆ, ਕਹਿੰਦੇ ਇਹ ਤਾਂ ਕੋਈ ਮਰੀ ਨਹੀਂ ਹੈਗੀ, ਇਹ ਤਾਂ ਜੀਂਦੀ ਹੋ ਗਈ ਹੈਗੀ। ਉਹ ਵਿਚਾਰਾ ਰੋਂਦਾ ਪਿੱਟਦਾ ਸੀਗਾ। ਚਲੋ ਥੋੜ੍ਹਾ ਜਿਹਾ ਚਿਹਰੇ 'ਤੇ ਰੌਣਕ ਜਿਹੀ ਉਹਦੇ ਆਈ ਵੀ ਇਹ ਤਾਂ ਚਲੋ ਠੀਕ ਠਾਕ ਆ, ਜੀਂਦੀ ਹੋ ਗਈ ਆ। ਉਹ ਸਾਰੇ ਵਾਪਸ ਲੈ ਆਏ ਉਹਨੂੰ, ਹੈਂ। ਉਹ ਕਰਦਿਆਂ ਕਰਾਉਂਦਿਆਂ ਕਿਤੇ ਇੱਦਾਂ ਥੋੜ੍ਹਾ ਟਾਈਮ ਬੀਤਿਆ ਅਤੇ ਉਹ ਆਪਣੇ ਉਹ ਫਿਰ ਕਿਤੇ ਬਿਮਾਰ ਬਮੂਰ ਜਿਹੀ ਹੋਈ ਅਤੇ ਉਹ ਬਿਮਾਰ ਹੋਈ ਅਤੇ ਬਾਅਦ ਵਿੱਚ ਕੀ ਹੋਇਆ ਕਿ ਉਹਦੀ ਫੇਰ ਜਾਨ ਨਿਕਲ ਗਈ। ਉਹਦੀ ਫਿਰ ਜਦੋਂ ਜਾਨ ਨਿਕਲ ਗਈ ਅਤੇ ਉਹ ਸਾਰੇ ਪਿੰਡ ਵਾਲਿਆਂ ਪਹੁੰਚ ਗਏ ਵੀ ਇਹ ਕੀ ਹੋਇਆ, ਇਹ ਫੇਰ ਮਰ ਗਈ ਹੈਗੀ ਆ। ਹੂੰ ਉਹ ਸਾਰੀ ਤਿਆਰੀ ਵਿਆਰੀ ਕੀਤੀ ਉਹਦੀ, ਉਹਨੇ ਆਪਣਾ ਸਮਾਨ ਸਮੂਨ ਸਾਰਾ ਇਕੱਠਾ ਕੀਤਾ ਸਾਰਾ, ਫਿਰ ਅਰਥੀ 'ਤੇ ਉਹਨੂੰ ਲਗਾਏ ਪਾਇਆ। ਉਹ ਤਾਂ ਸਾਰੇ ਜਣੇ ਉਹ ਜੋ ਲੈ ਕੇ ਜਾ ਰਹੇ ਆ, ਚਾਰੇ ਜਣਿਆਂ ਨੇ ਚੱਕੀ ਹੋਈ ਆ। ਉਹ ਬੜਾ ਧਾਹਾਂ ਮਾਰੇ ਵੀ ਮੇਰੀ ਘਰਵਾਲੀ ਮਰ ਗਈ ਹੈਗੀ ਆ, ਹੈਂ, ਪਹਿਲਾਂ ਜੀਂਦੀ ਹੋ ਗਈ, ਪਹਿਲਾਂ ਮੈਨੂੰ ਰੱਬ ਨੇ ਦੇ ਦਿੱਤਾ, ਫੇਰ ਮੁੜ ਕੇ ਫੇਰ ਖੋਹ ਲਈ, ਹੈਂ, ਬੜਾ ਰੌਲਾ ਪਾਵੇ। ਅਤੇ ਉਹ ਰੌਲਾ ਪਾਉਂਦਾ ਪਾਉਂਦਾ ਰੋਂਦਾ ਰੋਂਦਾ ਨਾ ਇੱਕ ਗੱਲ ਭਰਾਵਾ ਕਹਿਣ ਲੱਗ ਪਿਆ। ਕਹਿੰਦਾ ਉਹ ਸਾਰਿਆਂ ਜਣਿਆਂ ਨੂੰ, ਜਿਹੜੇ ਜਿਹਨਾਂ ਨੇ ਚੱਕਿਆ ਹੋਇਆ ਸੀਗਾ, ਭਾਈ ਖੰਭਾ ਬਚਾ ਕੇ ਕਹਿੰਦਾ ਲੰਘਾਇਓ, ਖੰਭਾ ਬਚਾ ਕੇ, ਖੰਭੇ ਦੇ ਵਿੱਚ ਨਾ ਕਹਿੰਦਾ ਹੁਣ ਐਤਕੀਂ ਲੱਗੇ ਖੰਭਾ ਤੁਸੀਂ ਹੈ ਨਾ, ਜਾਣੀ ਕਿ ਉਹ ਤੋਂ ਬਚਾ ਕੇ ਕਹਿੰਦਾ ਲੰਘਣਾ ਹੈਗਾ। ਕੋਈ ਵੀ ਖੰਭਾ ਜਿਹੜਾ ਰਸਤੇ ਵਿੱਚ ਆਇਆ, ਉਹ ਤੋਂ ਬਚਾ ਕੇ ਲੰਘਣਾ। ਕਹਿੰਦਾ ਖੰਭੇ ਵਿੱਚ ਨਹੀਂ ਕਹਿੰਦਾ ਲੱਗਣੀ ਚਾਹੀਦੀ ਹੈਗੀ ਆ। ਹੂੰ। ਵਿਚਾਰਾ ਇਹੀ ਰੌਂਦਾ ਰੌਲਾ ਜਿਹਾ ਪਾਈ ਜਾਵੇ ਵੀ ਖੰਭਾ ਬਚਾ ਕੇ, ਖੰਭਾ ਬਚਾ ਕੇ। ਉਹ ਭਰਾਵਾ ਬਚਾ ਬਚੂ ਕੇ ਖੰਭਾ ਲੈ ਕੇ ਗਏ ਅਤੇ ਜਦੋਂ ਉਹਦਾ ਅੰਤਿਮ ਸੰਸਕਾਰ ਜਿਹਾ ਕੀਤਾ ਅਤੇ ਉਹ ਫੇਰ ਜਾ ਕੇ ਚੁੱਪ ਹੋਇਆ। ਹੂੰ। ਅਤੇ ਫੇਰ ਜਾ ਕੇ ਚੁੱਪ ਹੋਇਆ ਅਤੇ ਫੇਰ ਸਾਰਿਆਂ ਨੇ ਦਿਲਾਸਾ ਦਿੱਤਾ, ਕੋਈ ਗੱਲ ਨਹੀਂ ਵੀ ਹੈਂ, ਵੀ ਇਹ ਤਾਂ ਰੱਬ ਦਾ ਭਾਣਾ ਜੋ ਹੋਣਾ ਸੀ ਹੋ ਗਿਆ ਹੈਂ। ਅਤੇ ਉਹ ਕਹਿੰਦਾ ਤੁਹਾਡਾ ਬਹੁਤ ਧੰਨਵਾਦ ਸਾਰਿਆਂ ਦਾ ਵੀ ਤੁਸੀਂ ਮੇਰਾ ਸਾਥ ਦਿੱਤਾ, ਐਤਕੀਂ ਜਿਹੜੀ ਅਰਥੀ ਹੈ ਨਾ ਖੰਭੇ ਵਿੱਚ ਨਹੀਂ ਲੱਗਣ ਦਿੱਤੀ, ਨਹੀਂ ਤਾਂ ਇਹਨੇ ਫੇਰ ਉੱਠ ਕੇ ਬਹਿ ਜਾਣਾ ਸੀਗਾ।